ਬਾਪ ਦਾ ਮੰਤਰ। ਇੱਕ ਆਦਮੀ ਨਦੀ ਕਿਨਾਰੇ ਰੋਜ਼ ਭਜਨ ਸੀ ਕਰਦਾ, ਜਿਉਂ ਕੋਈ ਵੱਡਾ ਜੋਗੀਸ਼ਰ ਰੱਬ ਦੇ ਦਰਸ਼ਨ ਹਿੱਤ ਹੋ ਮਰਦਾ। ਇੱਕ ਦਿਨ ਮੈਨੂੰ ਸੋਚ ਫੁਰੀ ਕਿ ਨੇੜੇ ਇਸ ਦੇ ਜਾਈਏ, ਕਿਸ ਮੰਤਰ ਦਾ ਜਾਪ ਕਰੇ ਇਹ, ਇਸ ਦਾ ਪਤਾ ਲਗਾਈਏ। ਖਿਸਕ ਖਿਸਕ ਕੇ ਨੇੜੇ ਢੁੱਕ ਕੇ ਸੁਣਿਆ ਇਹ ਕੁਝ ਜਪਦਾ। ਰੱਬਾ ਮੈਥੋਂ ਦੂਰ ਰੱਖੀ ਤੂੰ ਰੋਗ ਬੁਢੇਪਾ ਆਪਦਾ, ਤਾਂ ਕਿ ਆਪਣੇ ਬੱਚਿਆਂ ਹਿੱਤ ਮੈਂ ਰਹਾਂ ਕਮਾਈ ਕਰਦਾ, ਬੋਝ ਉਠਾ ਸਕਾਂ ਨਿਤ ਹੱਸ ਹੱਸ ਘਰ ਵਾਲੀ ਤੇ ਘਰ ਦਾ। ਐਸਾ ਤਕੜਾ ਰੱਖ ਤੂੰ ਮੈਨੂੰ, ਮਿਹਨਤ ਤੋਂ ਨਾ ਥੱਕਾਂ, ਭੁੱਖ ਤ੍ਰੇਹ ਨੀਂਦ ਨਾ ਆਵੇ ਨੇੜੇ, ਕੰਮ ਕਰਦਾ ਨਾ ਅੱਕਾਂ। ਬੈਲ ਵਾਂਗ ਜੱਗ ਖੂਹ ਨੂੰ ਗੇੜਾਂ, ਬੈਲ ਵਾਂਗ ਜੱਗ ਖੂਹ ਨੂੰ ਗੇੜਾਂ, ਘੋੜੇ ਵਾਂਗੂ ਦੌੜਾਂ, ਊਠ ਗਧੇ ਸਮ ਭਾਰ ਚੁੱਕ ਕੇ ਝੱਲਾਂ ਔੜਾਂ ਸੌੜਾਂ। ਖੂਬ ਕਮਾਵਾਂ, ਖੱਟ ਖੱਟ ਲਿਆਵਾਂ, ਬੱਚਿਆਂ ਤਾਈਂ ਖੁਆਵਾਂ, ਅੱਧ ਨੰਗਾ ਅੱਧ ਭੁੱਖਾ ਖੁਦ ਰਹਿ, ਬੱਚਿਆਂ ਸੁਰਗ ਪੁਗਾਵਾਂ। ਉਹਨਾਂ ਤਾਈਂ ਮੁਸਕਾਂਦੇ ਦੇਖਾਂ, ਉਛਲਣ ਮੇਰੀਆਂ ਨਾੜਾਂ, ਜੇ ਕੋਈ ਦੁਸ਼ਟ ਉਹਨਾਂ ਵੱਲ ਘੂਰੇ, ਸ਼ੇਰ ਵਾਂਗ ਢਿੱਡ ਪਾੜਾਂ। ਸੁਰਗ ਬਹਿਸ਼ਤ ਬੈਕੁੰਠ ਮੁਕਤੀਆਂ ਵਾਰ ਦਿਆਂ ਮੈਂ ਲੱਖਾਂ। ਮੈਨੂੰ ਰੱਬਾ ਤਕੜਾ ਰੱਖ, ਨਿਤ ਖੁਸ਼ ਬੱਚਿਆਂ ਨੂੰ ਰੱਖਾਂ। ਸੁਣ ਇਹ ਜਾਪ ਸਜਲ ਹੋਏ ਨੇਤਰ ਅਤੇ ਸਮਝ ਇਹ ਆਈ, ਮਾਂ ਵਾਂਗੂ ਪਿਓ ਦੀ ਵੀ ਹੈ ਸੁਧਰੇ ਬੜੀ ਕਮਾਈ। ਮਾਂ ਵਾਂਗੂ ਪਿਓ ਦੀ ਵੀ ਹੈ ਸੁਧਰੇ ਬੜੀ ਕਮਾਈ।